ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਕਿਸਾਨ ਭਰਾਵੋ, ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀ ਕਿ ਸਾਨੂੰ ਕੋਈ ਚੰਗੇ ਬੁੱਲ ਦਾ ਬੱਚਾ ਲਿਆ ਕੇ ਦਿਓ। ਤਾਂ ਦੋਸਤੋ, ਅੱਜ ਆਪਣੇ ਫਾਰਮ ਤੇ ਬਹੁਤ ਹੀ ਚੰਗੇ ਬੁੱਲਾਂ ਦੇ ਬੱਚੇ ਆਏ ਸੀਗੇ, ਜਿਹਦੇ ਵਿੱਚੋਂ ਇੱਕ ਸਾਹਮਣੇ ਸਕਰੀਨ ਤੇ ਜਿਹੜੀ ਚੱਲ ਰਹੀ ਕੱਟੀ, ਉਹ ਰਾਜੇ ਬੁੱਲ ਦੀ ਆ ਸਾਫੂ ਵਾਲੇ ਦੀ। ਤੇ ਰਾਜਾ ਬੁੱਲ ਸਾਫੂ ਵਾਲਾ ਇੱਕ ਇਹੋ ਜਿਹਾ ਬੁੱਲ ਹੋਇਆ ਦੋਸਤੋ, ਜਿਹਦੀਆਂ ਝੋਟੀਆਂ ਨੇ ਪਹਿਲਣਾਂ ਨੇ ਬਾਰਾਂ ਤੇਰਾਂ ਲੀਟਰ ਦੁੱਧ ਕੰਡੇ ਤੇ ਚਾੜਿਆ, ਚੌਦਾਂ ਚੌਦਾਂ ਲੀਟਰ ਤੱਕ ਵੀ ਪਹਿਲਣਾਂ ਗਈਆਂ। ਕੁਛ ਬਾਈ ਨਿਰਮਲ ਦੇ ਘਰੇ, ਜਿਹੜਾ ਓਨਰ ਆ ਰਾਜੇ ਬੁੱਲ ਦਾ ਸਾਫੂ ਵਾਲੇ ਦਾ, ਉਹਦੇ ਘਰੇ ਵੀ ਖੜੀਆਂ ਵਾ। ਬਾਕੀ ਦੋਸਤੋ, ਇਹ ਕੱਟੀ ਜਿਹੜੀ ਇਹਦੀਆਂ ਬਰੀਕੀਆਂ ਦੱਸਦੀਆਂ, ਕਿਉਂਕਿ ਜਿਹੜਾ ਬਲੱਡ ਹੁੰਦਾ ਵਾ, ਇੱਕ ਆਪਾਂ ਕਹਿ ਦਿੰਦੇ ਆ ਵੀ ਜਿਹੜਾ ਚੰਗਾ ਬਲੱਡ ਹੁੰਦਾ, ਜਿਵੇਂ ਹੁਣ ਆਪਾਂ ਰਾਜੇ ਬੁੱਲ ਨੂੰ ਪ੍ਰੋਜਨੀ ਟੈਸਟਡ ਬੁੱਲ ਕਹਿ ਸਕਦੇ ਹਾਂ, ਕਿਉਂਕਿ ਉਹਦੀਆਂ ਕੱਟੀਆਂ ਨੇ ਦੁੱਧ ਚੰਗਾ ਦਿੱਤਾ। ਸੋ ਇਸ ਕਰਕੇ ਇਹ ਕੱਟੀ ਦੇ ਵਿੱਚ ਜਿਹੜੀਆਂ ਤੁਹਾਨੂੰ ਬਰੀਕੀਆਂ ਨਜ਼ਰ ਆਉਂਦੀਆਂ ਹੋਣਗੀਆਂ, ਸੋ ਦੋਸਤੋ, ਸਾਰੇ ਹੀ ਪੱਖ ਤੋਂ ਦੁੱਧ ਵਾਲੀਆਂ। ਬਾਕੀ ਇਹਦੀ ਤੁਸੀਂ ਫੇਸ ਦੀ ਬਿਊਟੀ ਕਰਿਓ ਚੈੱਕ ਇੱਕ ਵਾਰ। ਆ ਇਹਦੀ ਅੱਖ ਦੋਸਤੋ, ਆ ਇਹਦਾ ਫੇਸ, ਸਿੰਗ ਇਹਦਾ ਦੋਸਤੋ ਇਹੋ ਜਿਹਾ ਲੱਗਾ, ਮੇਰੇ ਹਿਸਾਬ ਨਾਲ ਇਹੋ ਜਿਹਾ ਤਾਂ ਮੋਹਰਾ ਵੀ ਸਿੰਗ ਨਹੀਂ ਮੋੜਦੀ ਜਿਹੋ ਜਿਹਾ ਇਹ ਕੱਟੀ ਨੇ ਸਿੰਗ ਮੋੜ ਕੇ ਤੇ ਜਮਾਂ ਹੀ ਕੁੰਡਾ ਕਰ ਜਾਣਾ। ਮੇਰੇ ਹਿਸਾਬ ਨਾਲ ਜਿਵੇਂ ਆਪਾਂ ਕਹਿੰਦੇ ਨਾ ਵੀ ਰੁਪਈਆ ਨਹੀਂ ਲੰਘਦਾ, ਬਜ਼ੁਰਗ ਪੁਰਾਣੇ ਕਹਿੰਦੇ ਹੁੰਦੇ ਸੀ, ਤਾਂ ਇਹਦੇ ਵਿੱਚ ਦੀ ਫੂਕ ਨਹੀਂ ਨਿਕਲਣੀ, ਇਦਾਂ ਦਾ ਮੰਨ ਲਓ ਇਹਦਾ ਸਿੰਗ ਕੱਟੀ ਦਾ ਬਣ ਜਾਣਾ ਵਾ। ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ ਆ, ਥੱਲੇ ਉਹਦੀ ਮਿਲਕ ਵੇਨ ਚੈੱਕ ਕਰ ਲਿਓ, ਥੱਲੇ ਧੁੰਨ ਗੁਲਾਬੀ ਆ। ਇਹਦਾ ਫੇਸ ਆ ਦੋਸਤੋ, ਸਿੰਗ ਬਿਲਕੁਲ ਕੁੰਡਾ ਤੇ ਪਿੰਡਾ ਇੰਨਾ ਕੁ ਜ਼ਿਆਦਾ ਪਤਲਾ, ਜਿਵੇਂ ਆ ਮੱਖੀ ਦੰਦੀ ਵੱਢਦੀ ਆ ਨਾ, ਉੱਥੇ ਆਵੇ ਧੱਫੜ ਪੈ ਜਾਂਦੇ ਇਹਦੇ, ਇੰਨਾ ਪਤਲਾ ਪਿੰਡਾ ਵਾ ਇਹਦਾ। ਤੇ ਦੋਸਤੋ, ਆਪਾਂ ਨੂੰ ਵੀ ਪਤਾ ਜਿੰਨੀ ਮੰਨ ਲਓ ਝੋਟੀ ਪਤਲੀ ਹੋਊਗੀ, ਮੱਝ ਪਤਲੀ ਹੋਊਗੀ, ਓਨਾ ਹੀ ਦੁੱਧ ਵੱਧ ਕੱਢਦੀ ਆ। ਇਹ ਚੀਜ਼ਾਂ ਦਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ। ਫਿਰ ਇਹਦਾ ਅਡਰ ਆ, ਹਜੇ ਕੱਟੀ ਸਵਾ ਕੁ ਸਾਲ ਦੀ ਏਜ ਦੀ ਹੋਊਗੀ। ਆਹ ਅਡਰ ਕਰਿਓ ਚੈੱਕ। ਚਾਰੇ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਲੱਗੇ ਆ, ਕੋਈ ਵੀ ਥਣ ਦੇ ਵਿੱਚ ਉਹਦੇ ਕਹਿਣੋਂ ਕੋਈ ਨੁਕਸ ਨਹੀਂ। ਚਾਰੇ ਥਣਾਂ ਦੇ ਵਿੱਚ ਗੈਪ ਵੀ ਪੂਰਾ ਤੇ ਲੰਬਾਈ ਵੀ ਬਹੁਤ ਸੋਹਣੀ ਆ। ਤੇ ਹਜੇ ਬੱਚਾ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਇਹਨੇ ਝੋਟੀ ਬਣਨਾ, ਫਿਰ ਮੱਝ ਬਣਨਾ, ਫਿਰ ਸੂਣਾ, ਮੰਨ ਲਓ ਵੀ ਕਿੱਥੇ ਜਾ ਕੇ ਮੰਨ ਲਓ ਝੋਟੀ ਨੇ ਤਿਆਰ ਹੋਣਾ ਵਾ। ਬਾਕੀ ਇੱਕ ਜ਼ਰੂਰ ਮੈਂ ਤੁਹਾਨੂੰ ਦੱਸ ਦੇਣੀ ਚਾਹੁੰਦਾ ਵੀ ਆ ਸਾਹਮਣੇ ਆਪਣੀ ਨਾ ਗੱਡੀ ਤੋਂ ਥੋੜਾ ਜਿਹਾ ਇਹਦੇ ਪੱਤੀ ਜਿਹੀ ਵੱਜ ਗਈ ਸੀ ਇੱਥੇ, ਜ਼ਖਮ ਹਟਿਆ ਹੋਇਆ ਵਾ, ਪਰ ਮੇਰਾ ਫਰਜ਼ ਆ ਦੱਸਣਾ, ਕਿਉਂਕਿ ਕੱਲ ਨੂੰ ਕਿਸੇ ਦੇ ਘਰੇ ਆਪਾਂ ਜਾਂਦੇ ਆ ਤੇ ਫਿਰ ਅਗਲਾ ਕਹਿੰਦਾ ਬਾਈ ਯਾਰ ਦੱਸਿਆ ਨਹੀਂ, ਹਨਾ। ਸੋ ਇਸ ਕਰਕੇ ਇਹ ਚੀਜ਼ ਮੈਂ ਜ਼ਰੂਰ ਪਹਿਲਾਂ ਤੁਹਾਡੇ ਧਿਆਨ 'ਚ ਲਿਆਦਾ। ਬਾਕੀ ਇੱਕ ਰੁਪਈਏ ਦਾ ਵੀ ਝੋਟੀ 'ਚ ਨੁਕਸ ਨਹੀਂਗਾ। ਜਿਹੜਾ ਮੇਰਾ ਵੀਰ ਲੈ ਗਿਆ ਉਹ ਯਾਦ ਕਰੂਗਾ, ਜਿਹਨੇ ਨਿਰਮਲ ਸਾਫੂ ਵਾਲੇ ਮੰਨ ਲਓ ਬਾਈ ਰਾਜੇ ਦੇ ਬੁੱਲ ਦੀਆਂ ਝੋਟੀਆਂ ਦੇਖੀਆਂ, ਉਹਨਾਂ ਨੂੰ ਪਤਾ ਵੀ ਰਾਜੇ ਬੁੱਲ ਦੀਆਂ ਝੋਟੀਆਂ ਦੁੱਧ ਕਿੰਨਾ ਕੁ ਦਿੰਦੀਆਂ। ਤੇ ਬਾਕੀ ਪੂਛ ਬਿਲਕੁਲ ਪਤਲੀ ਆ, ਦੇਖ ਸਕਦੇ ਆ। ਭਲਾ ਦੀ ਆਠਾ ਬਣਾ ਲਓ, ਜੇ ਆਠਾ ਬਣਾਇਆ ਵੀ ਪਸ਼ੂ ਉਹਦੇ ਕੰਨੀ ਤਾਂ ਬੁੜਕ ਕੇ ਖੁਰਲੀਆਂ 'ਚ ਵੱਜਦੇ ਜੇ ਹੱਡੀ ਹੋਵੇ ਪੂਛ 'ਚ। ਸੋ ਇਹ ਜਿਹੜੀਆਂ ਚੀਜ਼ਾਂ ਵਾ ਮੈਂ ਤਾਂ ਦੱਸ ਦਿੰਦਾ, ਜਿਹੜੇ ਮੇਰੇ ਵੀਰ ਨਵੇਂ ਜੁੜੇ ਆ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਆ। ਤੁਸੀਂ ਇਹਦੀ ਫੇਸ ਦੀ ਬਿਊਟੀ ਚੈੱਕ ਕਰ ਲਿਓ ਦੋਸਤੋ, ਆਹ ਦੇਖ ਲਓ, ਸਿੰਗ ਬਿਲਕੁਲ ਕੁੰਡਾ ਤੇ ਕਾਗਜੀ ਨਿੰਬੂ ਵਰਗੀ, ਲਿਫਾਫੇ ਨਾਲੋਂ ਜ਼ਿਆਦਾ ਪਤਲੀ ਆ ਕੱਟੀ ਦੋਸਤੋ ਇਹ। ਬਸ ਇੱਥੇ ਤੁਸੀਂ ਜਦੋਂ ਆਓਗੇ ਤੁਹਾਨੂੰ ਪਤਾ ਲੱਗ ਜੂ ਵੀ ਕੀ ਚੀਜ਼ ਆ। ਬਾਕੀ ਦੋਸਤੋ ਤੁਸੀਂ ਆਪਦੀ ਨਿਰਖ ਪਰਖ ਨਾਲ, ਸਮਝ ਨਾਲ ਖਰੀਦ ਲਿਓ ਜੇ ਕਿਸੇ ਮੇਰੇ ਵੀਰ ਨੂੰ ਇਹ ਪਸੰਦ ਆਉਂਦੀ ਆ ਤਾਂ। ਬਾਕੀ ਹਾਈਟ ਦੀ ਜੇ ਗੱਲ ਕੀਤੀ ਜਾਵੇ, ਹਾਈਟ ਮੇਰੇ ਹਿਸਾਬ ਨਾਲ ਕੋਈ ਸਾਢੇ ਤਿੰਨ ਦੇ ਕਰੀਬ ਇਹਦੀ ਹਾਈਟ ਹੋਊਗੀ। ਬਾਕੀ ਤੁਸੀਂ ਦੋਸਤੋ ਐਸਟੀਮੇਟ ਲਾ ਲਿਓ ਵੀਡੀਓ ਦੇ ਵਿੱਚ, ਬਾਕੀ ਤੁਸੀਂ ਘਰੇ ਆ ਕੇ ਵੀ ਦੇਖ ਸਕਦੇ ਆ। ਵੇਖਣ ਦਾ ਕੋਈ ਰੁਪਈਆ ਨਹੀਂ, ਲੈਣਾ ਡੰਗਰ ਆਪਦੀ ਮਰਜ਼ੀ ਨਾਲ ਚਾਹੀਦਾ ਦੋਸਤੋ, ਕੋਈ ਕਿਸੇ ਨਾਲ ਧੱਕਾ ਜ਼ਬਰਦਸਤੀ ਨਹੀਂ। ਬਾਕੀ ਪਿੱਠ ਪੁੜੇ ਦੀ ਪੂਰੀ ਚੌੜੀ ਆ, ਸਿੰਗਲ ਹੱਡੀ ਆ, ਕੰਗਰੋੜ ਉਵੇਂ ਦੇਖ ਸਕਦੇ ਆ। ਬਾਕੀ ਜੇ ਕਿਸੇ ਮੇਰੇ ਵੀਰ ਨੂੰ ਪਸੰਦ ਆਵੇ ਤਾਂ ਜਰੂਰ ਸੰਪਰਕ ਕਰਿਓ। ਵਾਰ-ਵਾਰ ਜੀ ਕਰੀ ਜਾਂਦਾ ਕਿ ਇਹਦਾ ਫੇਸ ਵਿਖਾਈ ਜਾਵਾਂ, ਇਹੋ ਜਿਹਾ ਫੇਸ ਦੋਸਤੋ ਬਹੁਤ ਘੱਟ ਦੇਖਣ ਨੂੰ ਮਿਲਦਾ ਦੇਖੋ। ਸੋ ਜੇ ਕੋਈ ਮੇਰਾ ਵੀਰ ਇਹਦਾ ਸ਼ੌਂਕੀ ਹੋਵੇ ਇਹਨੂੰ ਖਰੀਦਣ ਦਾ ਤਾਂ ਕਰਿਓ ਸੰਪਰਕ। ਧੰਨਵਾਦ।